ਜੇਕਰ ਤੁਹਾਡੇ ਕੋਲ ਵੱਡੀ ਕਾਰ ਹੈ ਜਾਂ ਛੋਟੀ ਕਾਰ ਹੈ, ਉਹਦਾ ਕਾਰ ਵਾਸ਼ ਕਰਾਉਣ ਦੇ ਲਈ ਤੁਸੀਂ ਕਿਸੇ ਸਰਵਿਸ ਸਟੇਸ਼ਨ ਤੇ ਜਾਂਦੇ ਹੋ ਤੇ ਸਮੇਂ ਦੀ ਬਰਬਾਦੀ ਵੀ ਹੁੰਦੀ ਹੈ, ਪੈਸੇ ਵੀ ਲੱਗਦੇ ਆ ਤੇ ਬੈਠਣ ਨੂੰ ਜਗ੍ਹਾ ਵੀ ਨਹੀਂ ਹੁੰਦੀ। ਪਰ GURUHARSAHAI ਦੇ ਵਿੱਚ ਇੱਕ ਅਜਿਹਾ ਸਰਵਿਸ ਸਟੇਸ਼ਨ ਖੁੱਲ੍ਹ ਚੁੱਕਿਆ ਹੈ, ਪ੍ਰੀਮੀਅਮ ਸ਼ਾਇਨ ਆਟੋਮੈਟਿਕ ਕਾਰ ਵਾਸ਼। ਆਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਸਿਰਫ 8 ਮਿੰਟਾਂ ਦੇ ਵਿੱਚ ਗੱਡੀ ਵਾਸ਼ ਕਰਕੇ ਭੇਜ ਦਿੱਤੀ ਜਾਂਦੀ ਹੈ ਤੇ ਗੱਡੀ ਬਣ ਜਾਂਦੀ ਹੈ ਨਵੀਂ ਨਕੋਰ। ਕਿੱਥੇ ਖੜੇ ਆ? ਗੋਲੂ ਕਾ ਮੋੜ ਖੜੇ ਆ, GURUHARSAHAI road ਤੇ। ਸਾਹਮਣੇ ਪੈਟਰੋਲ ਪੰਪ ਹੈ ਤੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਪ੍ਰੀਮੀਅਮ ਸ਼ਾਇਨ ਆਟੋਮੈਟਿਕ ਕਾਰ ਵਾਸ਼ ਇੱਥੇ ਖੁੱਲ ਗਿਆ ਤੇ ਜਤਿੰਦਰ ਸਿੰਘ ਹੋਰੀ ਇਹਦੇ ਮਾਲਕ ਨੇ। ਸਭ ਤੋਂ ਵੱਡੀ ਗੱਲ, ਗੱਡੀਆਂ ਰੁਕਣ ਦੀ ਵਿਵਸਥਾ, ਸਾਫ਼ ਸੁਥਰੀ ਵਿਵਸਥਾ। ਜਦੋਂ ਗੱਡੀ ਵਾਸ਼ ਕਰਾਉਂਦੇ ਆ, ਤੁਹਾਡੇ ਪੈਰ ਵੀ ਨਹੀਂ ਲਿਬੜਦੇ ਤੇ ਗੱਡੀ ਦੇ ਟਾਇਰ ਵੀ ਖਰਾਬ ਨਹੀਂ ਹੋਣੇ। ਬਾਈ ਜੀ, ਸਵਾਗਤ ਹੈ GURUHARSAHAI LIVE ਤੇ। ਅੱਜ ਤੁਹਾਡੇ ਸਰਵਿਸ ਸਟੇਸ਼ਨ ਤੇ ਆਏ, ਕੀ ਖਾਸ ਹੈ?
Thank you, welcome ਜੀ ਤੁਹਾਡਾ। ਖਾਸੀਅਤ ਇਹ ਹੈ ਕਿ ਜਿਹੜਾ ਇਹ ਸਾਡਾ ਸਰਵਿਸ ਸਟੇਸ਼ਨ ਹੈ, ਇਹ ਆਟੋਮੈਟਿਕ ਕਾਰ ਵਾਸ਼ ਸਿਸਟਮ ਹੈ। ਅੰਡਰ ਬੋਡੀ ਵਾਸ਼ ਮਸ਼ੀਨ ਨਾਲ ਜੇਕਰ ਆਪਾਂ ਲਿਫਟ ਤੇ ਵੀ ਕਰੀਏ, ਗਨ ਨਾਲ ਕਰੀਏ, ਉਹਦੇ ਨਾਲ ਕੀ ਹੁੰਦਾ, ਜਿੱਥੇ ਕਦੇ ਮਾੜੀ ਮੋਟੀ ਗੱਡੀ ਕਮਜ਼ੋਰ ਹੋਵੇ, ਜਦੋਂ ਲਿਫਟ ਦਾ ਪ੍ਰੈਸ਼ਰ ਨਾਲ ਪਾਣੀ ਵੱਜਦਾ, ਉਹਦੇ ਸੁਰਾਖ ਵੀ ਹੋ ਜਾਂਦੇ। ਜਿਹੜਾ ਇਹ ਮਸ਼ੀਨੀ ਹੈ ਸਿਸਟਮ, ਇਹਦੇ ਵਿੱਚ ਇੱਕ ਸਾਰ ਪਾਣੀ ਵੱਜਣਾ ਹੈ ਔਰ ਫੁਆਰੇ ਦੀ ਇੱਕੋ ਜਿੰਨਾ ਪ੍ਰੈਸ਼ਰ ਹੋਵੇਗਾ, ਕਿਸੇ ਵੱਧ ਨਹੀਂ, ਕਿਤੇ ਘੱਟ ਨਹੀਂ। ਗੱਡੀ ਨੂੰ ਚਾਰ ਚੁਫੇਰੋਂ ਜਿਹੜੀ ਹੈ ਬਰਾਬਰ ਪ੍ਰੈਸ਼ਰ ਨਾਲ ਹੀ ਵਾਸ਼ ਕੀਤੀ ਜਾਂਦੀ ਹੈ।
ਫੋਰਨ ਵਾਲੀ ਤਕਨੀਕ ਗੋਲੂ ਕਾ ਮੋੜ। ਲੋਕ ਕਹਿੰਦੇ ਬਾਰਡਰ ਏਰੀਆ, ਨਾਲ ਸਰਹੱਦ ਰਹਿ ਗਈ, ਨਾਲ ਦੂਜਾ ਦੇਸ਼ ਸ਼ੁਰੂ ਹੋ ਗਿਆ। ਤੁਸੀਂ ਬਾਹਰਲੀਆਂ ਤਕਨੀਕਾਂ GURUHARSAHAI ਦੇ ਵਿੱਚ ਲੈ ਕੇ ਆ ਗਏ ਗੋਲੂ ਕਾ ਮੋੜ।
ਇਹ ਕਾਰਨ ਇਹ ਸੀ ਕਿ ਮੈਂ ਪਹਿਲਾਂ ਪੰਜਾਬ ਪੁਲਿਸ ਸਰਵਿਸ ਕਰ ਰਿਹਾ ਸੀ। ਪੈਨਸ਼ਨ ਤੋਂ ਬਾਅਦ ਮੇਰਾ ਇੱਕ ਸ਼ੌਕ ਸੀ ਕਿ ਮੈਂ ਸਭ ਤੋਂ ਪਹਿਲਾਂ ਜਿਹੜੀ ਲੋਕ ਸਾਡੇ ਵੱਲ ਕਹਿੰਦੇ ਵੀ ਪਛੜਿਆ ਏਰੀਆ ਦੇ ਇੱਥੇ ਪਹਿਲਾ ਕੰਮ ਜਿੱਧਰ ਲੱਗ ਜਾਂਦੇ ਨੇ, ਉਸ ਤੋਂ ਬਾਅਦ ਸਾਡੇ ਏਰੀਆ 'ਚ ਆਉਂਦੇ ਸੀ। ਮੇਰੀ ਸੋਚ ਸੀ ਕਿ ਮੈਂ ਸ਼ੁਰੂ ਹੀ ਇੱਥੋਂ ਕਰਾਂ ਵੀ ਜਿਹੜਾ ਚੰਡੀਗੜ੍ਹ, ਲੁਧਿਆਣਾ, ਹੁਸ਼ਿਆਰਪੁਰ, ਜਲੰਧਰ ਸਾਈਡ ਨੂੰ ਜਾਵੇ ਇਸ ਤੋਂ ਬਾਅਦ।
ਬਿਲਕੁਲ ਜੀ, ਬਾਈ ਹੋਰਾਂ ਸ਼ੁਰੂ ਕੀਤਾ। ਆਪਾਂ ਗੱਡੀ ਧੋਂਦੀ ਹੋਈ, ਧੁੱਪਦੀ ਵੀ ਦਿਖਾ ਦਿੰਦੇ ਆ ਕਿਵੇਂ ਧੋਂਦੇ ਆ ਗੱਡੀ ਨੂੰ, ਕਿਵੇਂ ਗੱਡੀ ਦੀ ਸਫਾਈ ਕੀਤੀ ਜਾਂਦੀ ਹੈ। ਇਹਨਾਂ ਦੇ ਇਸ ਨਵੇਂ ਸਰਵਿਸ ਸਟੇਸ਼ਨ ਤੇ ਬਾਹਰਲੀ ਤਕਨੀਕ ਦਾ ਬਣਿਆ ਹੋਇਆ। ਬਾਈ ਜੀ, ਜਿੱਦਾਂ ਇਹ ਗੱਡੀ ਖੜੀ ਹੈਗੀ, ਇਹ ਥੱਲੇ ਕੀ ਨਿਊਜ਼ਲਾਂ ਲੱਗੀਆਂ, ਕੀ ਸਿਸਟਮ ਹੈ ਸਾਰਾ?
ਥੱਲੇ 22 ਫੁਹਾਰੇ ਲੱਗੇ ਹੋਏ ਆ।
ਜੀ?
ਇਹ ਆਪਣੇ ਆਪ ਹੀ ਜਿਹੜੀ ਹੈ ਮਸ਼ੀਨ ਥੱਲੇ ਚੱਲੇਗੀ, ਉਸ ਤੋਂ ਬਾਅਦ ਇਹ ਚੱਲਦੀ ਹੋਵੇਗੀ, ਪ੍ਰੈਸ਼ਰ ਨਾਲ ਪਾਣੀ ਫਿਰ ਵਾਪਸ ਜਾਏਗੀ। ਇਸ ਤਰ੍ਹਾਂ ਜਿਹੜਾ ਛੱਤ, ਜਿਹੜੀ ਫਰਸ਼ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ, ਇਹ ਸਾਫ਼ ਹੋ ਧੋਤਾ ਜਾਵੇਗਾ।
ਫਰਸ਼ ਜਿਹੜਾ ਥੱਲੋਂ ਸਾਫ਼ ਹੋਵੇਗਾ। ਦਿਖਾਉਣੇ ਆ ਤੁਹਾਨੂੰ ਗੱਡੀ ਵਾਸ਼ ਕਿਵੇਂ ਹੁੰਦੀ ਹੈ, ਤਸਵੀਰ ਉਹ ਵੀ ਦਿਖਾ ਦਿੰਨੇ ਆ। ਥੱਲੋਂ ਹੀ ਕਾਫੀ ਨਿਊਜ਼ਲਾਂ ਜਿਹੜੀਆਂ ਨੇ, ਮੈਨੂੰ ਲੱਗਦਾ 22 24 ਦੇ ਕਰੀਬ ਨਿਊਜ਼ਲਾਂ ਲੱਗ ਰਹੀਆਂ ਨੇ। ਇਹ ਸਾਰਾ ਸਿਸਟਮ ਹੈ, ਇੱਧਰ ਤੁਹਾਨੂੰ ਦਿਖਾ ਦਿੰਨੇ ਆ। ਇਸ ਸਿਸਟਮ ਦੇ ਜ਼ਰੀਏ ਥੱਲੇ ਪੂਰੀ ਇਹ ਅੱਗੇ ਜਾਊਗੀ, ਅੱਗੇ ਤੱਕ ਜਾਊਗੀ।
ਹਾਂ, ਲਾਸਟ ਤੱਕ ਜਾਏਗੀ, ਜਿੰਨੀ ਮਰਜ਼ੀ ਵੱਡੀ ਗੱਡੀ ਹੋਵੇ।
ਐਂਡ ਤੱਕ ਜਾਏਗੀ।
ਜਿੱਦਾਂ ਪਾਣੀ ਆਪੇ ਵਾਸ਼,
ਆ ਪਾਣੀ ਇਹ ਥੱਲੇ ਲਾਸਟ ਤੱਕ ਜਾਏਗੀ, ਫਿਰ ਉੱਥੋਂ ਵਾਪਸ ਉਸੇ ਤਰ੍ਹਾਂ ਵਾਪਸ ਆਏਗੀ।
ਮਗਰਾਟਾਂ ਦੇ ਵਿੱਚੋਂ ਪਾਣੀ, ਮਿੱਟੀ ਆਪੇ ਨਿਕਲ ਰਹੀ ਹੈ।
ਹਾਂ, ਨਿਕਲ ਜੂਗੀ, ਨਿਕਲੂਗੀ, ਨਿਕਲੂਗੀ, ਹਾਂ।
ਹਾਂ, ਅੱਛਾ, ਲਾਸਟ ਤੱਕ ਜਾਊਗੀ, ਉੱਥੇ ਜਾ ਕੇ ਫਿਰ ਵਾਪਸ।
ਇਹ ਲਾਸਟ ਤੱਕ ਆਪਣੇ ਆਪ ਨੇ ਸੈਂਸਰ ਲੱਗੇ ਹੁੰਦੇ, ਜਦੋਂ ਗੱਡੀ ਦਾ ਏਰੀਆ ਖਤਮ ਹੋ ਜਾਏਗਾ ਉੱਥੇ ਰੁਕ ਜਾਏਗੀ, ਫਿਰ ਉੱਥੋਂ ਵਾਪਸ ਆਏਗੀ।
ਅੱਛਾ, ਜਿੱਥੋਂ ਤੱਕ ਜਾਊਗੀ, ਜਿੱਥੇ ਗੱਡੀ ਖਤਮ ਹੋ ਗਈ ਉੱਥੋਂ ਵਾਪਸੀ ਆਪਣੇ ਆਪ ਆਟੋਮੈਟਿਕ।
ਹਾਂਜੀ, ਉਹ ਵਾਪਸੀ ਆਏ ਆਟੋਮੈਟਿਕ।
ਕਿੰਨੀ ਵਾਰ ਅੱਗੇ ਪਿੱਛੇ ਜਾਂਦੀ ਆ?
ਇੱਕ ਵਾਰੀ ਪਿੱਛੇ ਜਾਏਗੀ, ਇੱਕ ਵਾਰੀ ਅੱਗੇ ਆਏਗੀ।
ਇੰਨੇ 'ਚ ਕੰਮ ਹੋ ਗਿਆ।
ਹਾਂਜੀ।
ਤੇ ਗੱਡੀ ਵਾਸ਼ ਕਿੰਨੇ ਸਮੇਂ 'ਚ ਹੋ ਜਾਂਦੀ? ਤੁਸੀਂ ਉੱਥੇ 8 ਮਿੰਟ ਲਿਖ ਕੇ ਲਾਇਓ ਆ।
ਹਾਂਜੀ, ਗੱਡੀ ਵਾਸ਼ ਪੂਰੇ 8 ਮਿੰਟ ਤੋਂ ਪਹਿਲਾਂ ਹੀ ਹੋ ਜਾਂਦੀ ਹੈ। ਫਿਰ ਕੋਈ 2 1 2 4 ਮਿੰਟ 10 ਮਿੰਟ ਜਿਹੜਾ ਵਾਧਾ ਘਾਟਾ ਕੱਪੜਾ ਕੁਪੜਾ ਮਾਰਨਾ, ਉਹ ਫਿਰ ਹੈਗਾ 5 2 4 ਮਿੰਟ ਜਿਹੜੇ ਪਾਲਿਸ਼ ਵਗੈਰਾ ਦੇ ਲੱਗਦੇ। ਇੱਥੇ ਸਟੈਂਡ ਜਿਹੜੀ ਹੈ ਰੈਂਪ ਤੇ ਗੱਡੀ ਸਿਰਫ 7 ਤੋਂ 8 ਮਿੰਟ ਹੀ ਰਹਿੰਦੀ ਹੈ।
7 ਤੋਂ 8 ਮਿੰਟ। ਦੇਖ ਲਓ ਜੀ, 7 ਤੋਂ 8 ਮਿੰਟ ਇੱਥੇ ਗੱਡੀ ਰਹਿਣੀ ਹੈ। ਹੁਣੇ ਅਸੀਂ ਸਟਾਰਟ ਕੀਤਾ, ਇੱਕ ਵਾਰ ਜਿਹੜੀਆਂ ਨਿਊਜ਼ਲਾਂ ਸੀ ਉਹ ਪਟੇ ਦੇ ਸਹਾਰੇ, ਉਸ ਮਸ਼ੀਨ ਦੇ ਸਹਾਰੇ ਅੱਗੇ ਗਈਆਂ ਤੇ ਮਗਰਾਟਾਂ ਦੇ ਵਿੱਚੋਂ ਗੰਦ ਨਿਕਲ, ਮਗਰਾਟਾਂ ਤੱਕ ਜਿਹੜਾ ਪਾਣੀ ਉਹ ਨਿਊਜ਼ਲਾਂ ਮਾਰਦੀਆਂ ਹੋਈਆਂ ਤੁਹਾਨੂੰ ਦਿਖ ਰਹੀਆਂ ਨੇ। ਪੂਰਾ ਥੱਲੋਂ ਵਾਸ਼ ਹੋਇਆ, ਪੂਰੀ ਗੱਡੀ ਥੱਲੋਂ ਵਾਸ਼ ਹੋਈ। ਅੱਗੇ ਲੋਕ ਪ੍ਰੈਸ਼ਰ ਦੇ ਨਾਲ ਕਰਦੇ ਆ ਤੇ ਇੱਧਰ ਸਾਰਾ ਆਟੋਮੈਟਿਕ ਸਿਸਟਮ ਲਾ ਰੱਖਿਆ। ਬਾਈ ਜੀ, ਇਹ ਕੀ ਚੀਜ਼ ਹੈ? ਇਹਦਾ ਕੀ ਰਹਿੰਦਾ ਜੀ?
ਇਹ ਕੰਟਰੋਲ ਪੈਨਲ ਹੈ।
ਠੀਕ ਹੈ।
ਜਦੋਂ ਇੱਕ ਸਿਸਟਮ ਹੋਵੇ ਤਾਂ ਕੰਪਲੀਟ ਹੋ ਜਾਣਾ, ਆਪਣੇ ਆਪ ਇਹਦੇ 'ਚ ਮੇਨ ਜਗ੍ਹਾ ਤੇ ਆ ਜਾਣਾ। ਉਸ ਤੋਂ ਬਾਅਦ ਦੁਬਾਰਾ ਸਟਾਰਟ ਕੀਤਾ ਜਾਏਗਾ।
ਅੱਛਾ, ਹੁਣ ਦੁਬਾਰਾ ਸਟਾਰਟ ਹੋ ਗਿਆ।
ਹਾਂਜੀ, ਇਹ ਹੁਣ ਜਿਹੜਾ ਇਹ ਚੱਲੇਗਾ।
ਅੱਛਾ, ਇਹ ਹੁਣ ਉੱਪਰੋਂ ਮਾਰਨ ਲੱਗ ਗਈ। ਹਾਂ,
ਹਾਂਜੀ, ਗੱਡੀ ਦਾ ਚਾਰ ਚੁਫੇਰਾ।
ਅੱਛਾ, ਇਹ ਚਾਰ।
ਇਹਨੂੰ ਆਰਮ ਕਿਹਾ ਜਾਂਦਾ ਹੈ।
ਹੂੰ
ਇਹਦੇ ਵਿੱਚ ਜਿੰਨੇ ਫੁਹਾਰੇ ਚੱਲਣਗੇ ਸਾਰੇ ਬਰਾਬਰ, ਜਿਹੜਾ ਪਾਣੀ ਦੀ ਪ੍ਰੈਸ਼ਰ ਹੋਵੇਗਾ, ਕਿਤੇ ਵੱਧ ਨਹੀਂ ਕਿਤੇ ਘੱਟ ਨਹੀਂ, ਨਾ ਤਾਂ ਗੱਡੀ ਦਾ ਰੰਗ ਫੇਟ ਹੋਵੇ ਤੇ ਗੱਡੀ ਦੀ ਮਿਆਦ ਵੀ ਵੱਧਦੀ ਹੈ।
ਹੂੰ ਹੂੰ ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਜਿਹੜੀ ਹੋਰ ਤੁਹਾਨੂੰ ਦਿਖ ਰਹੀ ਹੈ, ਆਟੋਮੈਟਿਕ ਚਾਰ ਚੁਫੇਰੇ ਇੱਕੋ ਜਿੰਨਾ ਪਾਣੀ ਵੱਜਣਾ ਹੈ, ਕਿਤੇ ਜ਼ਿਆਦਾ ਪ੍ਰੈਸ਼ਰ ਨਹੀਂ ਵੱਜਣਾ ਜਿਹਦੇ ਨਾਲ ਤੁਹਾਡਾ ਰੰਗ ਫੇਟ ਹੋ ਜਾਵੇ। ਜਿਵੇਂ ਗੱਡੀ ਦਾ ਜਿਹੜਾ ਕਲਰ ਹੈ ਉਹੀ ਰਹਿਣਾ ਹੈ, ਮੇਨਟੇਨ ਰੱਖਣਾ ਕਲਰ ਨੂੰ ਇਹਨੇ।
ਹਾਂ, ਬਿਲਕੁਲ ਮੇਨਟੇਨ ਰਹੇਗਾ। ਔਰ ਇਸ ਤੋਂ ਬਾਅਦ ਜਿਹੜਾ ਇੱਥੇ ਦਾ ਸਿਸਟਮ ਪੂਰਾ ਹੋ ਜਾਏਗਾ, ਉਸ ਤੋਂ ਬਾਅਦ ਇਹਨੂੰ ਜਿਹੜਾ ਫੋਮ ਵਾਸ਼ ਵਾਸਤੇ ਚਲਾਇਆ ਜਾਏਗਾ।
ਅੱਛਾ, ਫੋਮ ਇਹ ਹੁਣ ਇੱਕ ਵਾਰ ਵਾਪਸ ਆਊਗੀ ਜਿੱਦਾਂ ਅੱਗੇ ਗਈ ਆ।
ਇਹ ਹਾਂ, ਇੱਥੇ ਪਿੱਛੇ ਜਾ ਕੇ ਨਾ ਇੱਥੇ ਖੜ ਜਾਏਗੀ। ਇਸ ਤੋਂ ਬਾਅਦ ਇਹਨੇ ਆਪਣੇ ਆਪ ਮੈਨੂਅਲ ਤੇ ਆ ਜਾਏਗੀ।
ਠੀਕ ਹੈ ਜੀ।
ਮੈਨੂਅਲ ਤੇ ਆਉਣ ਤੋਂ ਬਾਅਦ ਜਿਹੜੀ ਹੈ ਇਹਦੀ ਫੋਮ ਚਲਾਈ ਜਾਏਗੀ।
ਇਹਨੇ ਜਿੰਨਾ ਪਾਣੀ ਮਾਰਨਾ ਸੀ ਉਹ ਮਾਰਤਾ।
ਹਾਂ, ਪਾਣੀ ਮਾਰਤਾ ਸਿਰਫ ਇੱਕ ਵਾਰੀ ਫੋਮ ਵਾਸਤੇ।
ਜਿਵੇਂ ਆਪਾਂ ਸਾਬਣ ਮਾਰਦੇ ਆ ਪੁਰਾਣੇ ਸਰਵਿਸ ਸਟੇਸ਼ਨ ਵਾਲੇ ਹੱਥ ਨਾਲ ਮਾਰ ਕੇ, ਉਹ ਨਹੀਂ ਚੱਲਣਾ ਹੁਣ, ਸਿੱਧੀ ਫੋਮ ਵੱਜੂਗੀ।
ਹਾਂ, ਹਾਂਜੀ, ਹਾਂ, ਹੱਥ ਨਾਲ ਉਹ ਨਹੀਂ ਚੱਲਣਾ, ਸਿੱਧੀ ਫੋਮ ਚੱਲੇਗੀ।
ਹਾਂ, ਆਟੋਮੈਟਿਕ ਜਾਊਗਾ ਇਹ ਵੀ।
ਹਾਂਜੀ ਹਾਂਜੀ ਹਾਂਜੀ, ਆਟੋਮੈਟਿਕ।
ਲਓ ਜੀ, ਤੀਜਾ ਪੜਾਅ ਜਿਹੜਾ ਉਹ ਸ਼ੁਰੂ ਹੋ ਗਿਆ।
ਹਾਂਜੀ।
ਦੋ ਪੜਾਅ ਤੁਹਾਨੂੰ ਪਹਿਲੇ ਦਿਖਾਏ, ਹੁਣ ਇਹਦੇ ਤੇ ਆਟੋਮੈਟਿਕ ਹੀ ਫੋਮ ਜਿਹੜੀ ਹੈ ਉਹ ਵੱਜਦੀ ਤੁਹਾਨੂੰ ਦਿਖਾਈ ਦੇ ਰਹੀ ਹੈ। ਗੱਡੀ ਦੇ ਉੱਪਰ ਫੋਮ ਜਿਹੜੀ ਆ ਹੁਣ ਉਹ ਵੱਜ ਰਹੀ ਹੈ। ਨਵੀਂ ਤਕਨੀਕ, ਨਵਾਂ ਸਿਸਟਮ ਜਿਹੜਾ ਹੈ ਉਹ ਗੋਲੂ ਕਾ ਮੋੜ ਦੇ ਵਿੱਚ ਲਾ ਦਿੱਤਾ ਬਾਈ ਹੋਰਾਂ ਨੇ, ਗੋਲੂ ਕਾ GURUHARSAHAI ਰੋਡ ਤੇ, ਤੇ ਫੋਮ ਵੱਜਦੀ ਹੈ। ਬਾਈ ਜੀ, ਇਹ ਉੱਧਰੋਂ ਸਲੋ ਆਊਗੀ ਇਸ ਤਰੀਕੇ?
ਹਾਂਜੀ, ਇਹ ਬਸ ਇਸੇ ਸਪੀਡ 'ਚ ਆਪਣੇ ਆਪ ਆਉਣੀ, ਇਹ ਤੇਜ਼ ਵੀ ਕੀਤੀ ਜਾ ਸਕਦੀ ਹੈ, ਪਰ ਗੱਡੀ ਨੂੰ ਪੂਰੀ ਸ਼ਾਈਨ ਦੇਣ ਵਾਸਤੇ ਜਿਹੜੀ ਇਹ ਸਪੀਡ ਰੱਖੀ ਜਾਂਦੀ ਕੰਪਨੀ ਵੱਲੋਂ ਵੀ। ਜੇ ਕੁਝ ਬੰਦੇ ਜਿਹਨੂੰ ਜਿਵੇਂ ਕਿ ਮਗਰੂ ਲਾਉਣ ਵਾਲੀ ਗੱਲ, ਉਹ ਵਧਾ ਵੀ ਦਿੰਦੇ ਨੇ।
ਅੱਛਾ, ਉਹ ਸਪੀਡ ਵਧਾ ਦਿਓ।
ਹਾਂ, ਪਰ ਨਹੀਂ, ਆਪਣੇ ਜੋ ਕੰਪਨੀ ਨੇ ਮੈਨੂਅਲ ਤਿਆਰ ਕੀਤਾ ਉਹਦੇ ਅਕੋਰਡਿੰਗ ਚੱਲੀ ਜਾ ਰਹੀ ਹੈ, ਆਪਾਂ ਇਹਦੇ 'ਚ ਕੋਈ ਛੇੜਛਾੜ ਨਹੀਂ ਕੀਤੀ।
ਆਪਾਂ ਕੋਈ ਛੇੜਛਾੜ ਨਹੀਂ ਹੈ।
ਹਾਂਜੀ।
ਤੇ ਆਹ ਦੇਖੋ, ਆਪੇ ਹੀ ਮਾਰਦੀ ਹੋਈ ਤੁਹਾਨੂੰ ਦਿਖਾਈ ਦੇ ਰਹੀ ਹੈ। ਫੋਮ ਜਿਹੜੀ ਹੈ ਉਹ ਵੱਜ ਰਹੀ ਹੈ, ਆਪਣੇ ਆਪ ਹੀ ਵੱਜ ਗਈ ਸਾਰੀ ਗੱਡੀ ਤੇ।
ਹਾਂਜੀ, ਹੁਣ ਇਸ ਤੋਂ ਬਾਅਦ ਕੀ ਹੈ, ਆਪਣੀ ਮਨ ਦੀ ਤਸੱਲੀ ਵਾਸਤੇ, ਕਸਟਮਰ ਦੀ ਤਸੱਲੀ ਵਾਸਤੇ, ਕਿਉਂਕਿ ਆਪਣੀ ਜਿਹੜੀ ਇਹ ਏਰੀਆ ਹੈ ਰੇਤਲਾ ਨਹੀਂ ਹੈ, ਚੀਕਣੀ ਮਿੱਟੀ ਵਾਲਾ ਹੈ, ਇਸ ਵਾਸਤੇ ਕਈ ਵਾਰ ਕੋਈ ਦਾਗ ਰਹਿ ਜਾਂਦੇ ਨੇ।
ਏਰੀਆ। ਹਾਂ, ਠੀਕ ਹੈ।
ਇਹ ਫਿਰ ਜਿਹੜਾ ਵਾਸ਼ਰਮੈਨ ਹੈ ਕੱਪੜਾ ਮਾਰੇਗਾ ਇਹਦੇ 'ਤੇ ਚੰਗੀ ਤਰ੍ਹਾਂ, ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕਮੀ ਨਹੀਂ ਛੱਡੇਗਾ।
ਹਾਂ, ਬਿਲਕੁਲ ਜੀ। ਵੈਸੇ ਕੰਪਨੀ ਇਹ ਕਹਿੰਦੀ ਵੀ ਲੋੜ ਦੀ ਹੈ, ਤਾਂ ਲੋਕਾਂ ਦੀ ਤਸੱਲੀ ਤੁਸੀਂ ਕਰਾ ਕੇ ਭੇਜ ਦਿਓ।
ਹਾਂ, ਕੰਪਨੀ, ਹਾਂ, ਹਾਂਜੀ, ਬਿਲਕੁਲ, ਆਪਣੇ ਮਨ ਦੀ ਵੀ ਤਸੱਲੀ, ਕਸਟਮਰ ਦੀ ਵੀ, ਤੇ ਰਿਐਲਿਟੀ ਵਿੱਚ ਜਿਹੜੀ ਹੈ ਹਰ ਤਰ੍ਹਾਂ ਵੀ ਕਿਸੇ ਤਰ੍ਹਾਂ ਦੇ ਮਨ ਵਿੱਚ ਸ਼ੰਕਾ ਨਾ ਰਹਿ ਜਾਵੇ ਕਿ ਇੱਥੋਂ ਕਮੀ ਰਹਿ ਗਈ, ਮੇਰਾ ਗਾਹਕ ਨਾਰਾਜ਼ ਨਾ ਹੋਵੇ।
ਹਾਂ, ਅੱਛਾ, ਇਹ ਤਕਨੀਕ ਬਾਹਰਲੀ ਲੈ ਕੇ ਆ ਗਏ ਤੁਸੀਂ, ਫੋਰਨ ਵਾਲਾ ਸਿਸਟਮ ਲਾਤਾ ਗੋਲੂ ਕਾ ਮੋੜ, ਪਛੜਾ ਸ਼ਬਦ ਲਾਤਾ ਫਿਰ ਇਸ ਵਾਰ।
ਹਾਂਜੀ। ਐਕਚੁਅਲੀ ਕੀ ਇਹ ਬਸ ਇਹੀ ਸੀ ਵੀ ਸਾਨੂੰ ਅਸੀਂ ਉਹ ਉਦੋਂ ਦਰਸ਼ਨ ਕਰਦੇ ਸੀ ਜਦੋਂ ਚੀਜ਼ਾਂ 10-20 ਸਾਲ ਹੰਢ ਚੁੱਕੀਆਂ ਹੁੰਦੀਆਂ ਸੀ, ਤੇ ਸਾਨੂੰ ਉਦੋਂ ਪਤਾ ਲੱਗਦਾ ਸੀ ਇਸ ਏਰੀਏ 'ਚ ਵੀ ਆਹ ਵੀ ਚੀਜ਼ ਹੁੰਦੀ ਹੈ।
ਹੂੰ ਹੂੰ
ਮੈਂ YouTube ਤੋਂ ਇਹ ਸਿਸਟਮ ਦੇਖਿਆ ਸੀ ਤਾਂ ਮੇਰੀ ਇਹ ਚਾਹਤ ਸੀ ਕਿ ਮੈਂ ਹੋਰ ਤਾਂ ਬਹੁਤਾ ਕੁਝ ਜਾਣਦਾ ਨਹੀਂ, ਇੱਕ ਸਰਵਿਸ ਸਟੇਸ਼ਨ ਜਿਹੜਾ ਆਟੋਮੈਟਿਕ ਕਾਰ ਵਾਸ਼ ਲਾ ਦਿੱਤਾ ਜਾਵੇ।
ਅੱਛਾ, ਹੂੰ। ਅੱਛਾ ਬਾਈ, ਕਿੰਨਾ ਕੁ ਪੈਸਾ ਲੱਗ ਗਿਆ ਹੋਊਗਾ ਕੰਮ?
ਇਹਦੇ 'ਤੇ ਹੁਣ ਤੱਕ ਜਿਹੜਾ ਟੋਟਲ ਫਰਸ਼ ਫੁਰਸ਼ ਟੈਲਾਂ ਟੂਲਾਂ ਪਾ ਕੇ 9 ਲੱਖ ਦੀ ਇਕੱਲੀ ਮਸ਼ੀਨ ਹੈ।
ਜੀ।
ਸਿਸਟਮ ਸਾਰਾ, ਮੋਟਰ, ਕੰਟਰੋਲ ਪੈਨਲ, ਕੰਪਰੈਸ਼ਰ ਵਗੈਰਾ ਜਿੰਨਾ ਵੀ ਹੈ, ਇਹ ਟੋਟਲ ਜਿਹੜਾ ਟਰਾਂਸਪੋਰਟੇਸ਼ਨ ਦਾ ਖਰਚਾ ਪਾ ਕੇ 9 ਲੱਖ ਰੁਪਇਆ ਲੱਗਿਆ ਸੀ।
ਹੂੰ ਹੂੰ
ਉਸ ਤੋਂ ਬਾਅਦ ਸ਼ੈੱਡ ਵਗੈਰਾ, ਕਮਰਾ ਤਿਆਰ ਕਰਾਇਆ ਗਿਆ।
ਹੂੰ
ਹੁਣ 40,000 ਤੋਂ ਤਾਂ ਮੈਂ ਫਰਨੀਚਰ ਰੱਖਿਆ ਕਸਟਮਰ ਦੇ ਬਹਿਣ ਉੱਠਣ ਵਾਸਤੇ।
ਹੂੰ। ਹਾਂ, ਕਸਟਮਰ ਦੀ ਗੱਲ ਆ ਰਹੀ, ਜੇਕਰ ਕੋਈ ਗੱਡੀ ਲੈ ਕੇ ਆਉਂਦਾ ਵਿਦ ਫੈਮਿਲੀ, ਲੋਕ ਅੱਗੇ ਗੱਡੀ ਧਵਾਣ ਚਲੇ ਜਾਂਦੇ ਆ, ਬੈਠਣ ਨੂੰ ਟੁੱਟੀਆਂ ਕੁਰਸੀਆਂ ਪਈਆਂ ਹੁੰਦੀਆਂ, ਬੜਾ ਵਧੀਆ ਕਮਰਾ ਵੀ ਬਣਾ ਰੱਖਿਆ ਕਸਟਮਰਾਂ ਦੇ ਬੈਠਣ ਦੇ ਲਈ ਹੈ ਸਰਦ ਰੁੱਤ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਕਸਟਮਰ ਦੇ ਬੈਠਣ ਵਾਸਤੇ ਜੇਕਰ ਕੋਈ ਫੈਮਿਲੀ ਸਮੇਤ ਆਉਂਦਾ ਤਾਂ ਉਸ ਸਮੇਂ ਮੈਂ ਵੀ ਅੰਦਰ ਨਹੀਂ ਬੈਠਾਂਗਾ।
ਹੂੰ
ਉਹ ਆਪਣਾ ਗੱਡੀ ਲੈ ਕੇ ਆਉਂਦਾ 10 ਮਿੰਟ ਵਾਸਤੇ, ਵਿਆਹ ਸ਼ਾਦੀ ਮੰਨ ਲਓ ਜਾ ਰਿਹਾ ਹੈ ਤਾਂ ਉਹਦਾ ਪਰਿਵਾਰ ਇੱਥੇ ਬੈਠ ਕੇ ਆਪਦਾ ਟਾਈਮ ਪਾਸ ਕਰ ਸਕਦਾ ਹੈ, LED ਲੱਗੀ ਹੈ, TV ਦੇਖ ਸਕਦਾ ਅਤੇ ਜਦੋਂ ਉਹਦਾ ਜਿਹੜਾ ਕੰਪਲੀਟ ਹੋ ਜਾਏਗੀ ਵਾਸ਼ਿੰਗ, ਜਦੋਂ ਉਹਨਾਂ ਨੇ ਜਾਣਾ ਹੋਵੇਗਾ, ਮੈਂ ਵੀ ਉਸ ਤੋਂ ਬਾਅਦ ਹੀ ਇੰਟਰ ਕਰਾਂਗਾ ਕੰਮ।
ਹੂੰ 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 ਹੂੰ। ਲਓ ਜੀ, ਜੇਕਰ ਤੁਸੀਂ ਵਿਆਹ ਸ਼ਾਦੀ ਜਾਣਾ ਤੇ ਗੱਡੀ ਵਾਸ਼ ਕਰਕੇ ਤੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਤੇ ਥੱਲੇ ਖੋਸਾ ਪਾਇਆ ਤੇ ਫਿਰ ਜਾਣਾ ਹੈ, ਤਾਂ ਬੰਦਾ ਕਹਿੰਦਾ ਗੱਡੀ ਸਾਫ਼ ਹੋਣੀ ਚਾਹੀਦੀ, ਪਰ ਟਾਈਮ ਨਹੀਂ ਹੈਗਾ। ਟਾਈਮ ਤੁਹਾਡੇ ਲੱਗਣੇ 8 ਮਿੰਟ, 8 ਮਿੰਟ ਲੱਗੇ ਤਾਂ ਕੁਰਸੀਆਂ ਵੀ ਨਵੀਆਂ ਪਈਆਂ ਤੇ ਸਭ ਕੁਝ ਬੈਠਣ ਦਾ ਪ੍ਰਬੰਧ, ਤੇ ਸਰਦ ਰੁੱਤ ਆ ਕੇ ਕੋਈ ਚਾਹ ਪਾਣੀ ਵੀ ਪਿਲਾਓਗੇ ਕਸਟਮਰ ਨੂੰ?
ਹਾਂ, ਬਿਲਕੁਲ, ਚਾਹ ਪਾਣੀ ਦਾ ਪ੍ਰਬੰਧ ਸਾਡਾ ਆਪਦਾ ਹੀ ਮੁੰਡਾ ਹੈ ਜਿਹੜਾ ਜਿਹੋ ਜਿਹੀ ਜ਼ਰੂਰਤ, ਚਾਹ ਮੰਗੇ ਤਾਂ, ਕੌਫੀ ਮੰਗੇ ਤਾਂ ਉਹਨੂੰ ਪ੍ਰੋਵਾਈਡ ਕੀਤੀ ਜਾਵੇਗੀ।
ਹਾਂ ਬਿਲਕੁਲ ਜੀ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ, ਇੱਕ ਵਾਰ ਕੈਮਰਾ ਪਿੱਛੇ ਘੁਮਾ ਕੇ ਦਿਖਾਇਓ, ਕਿੰਨਾ ਇੰਟਰਲੋਕ ਟਾਇਲ ਲਗਾ ਕੇ, ਕਿੰਨਾ ਸਾਫ਼ ਸੁਥਰੇ ਢੰਗ ਦੇ ਨਾਲ, ਕਿੰਨੀ ਵਧੀਆ ਤਕਨੀਕ ਦੇ ਨਾਲ ਇਹ ਸਰਵਿਸ ਸਟੇਸ਼ਨ ਬਾਈ ਹੋਰਾਂ ਨੇ ਬਣਾਇਆ। ਫੋਰਨ ਦੀ ਤਕਨੀਕ ਜਿਹੜੀ ਹੈ ਗੋਲੂ ਕਾ ਮੋੜ ਦੇ ਵਿੱਚ ਵਰਤੀ ਗਈ। GURUHARSAHAI ਬਾਈ, ਰੰਗ ਦੱਸ ਰਿਹਾ ਗੱਡੀ ਦਾ ਨਾ।
ਹਾਂਜੀ, ਇਹ ਰੰਗ ਜਿਹੜਾ ਸਿਲਵਰ ਕਲਰ ਹੈ, ਇਸ ਤੋਂ ਬਾਅਦ ਇਹਦਾ ਜਿਹੜਾ ਕੱਪੜਾ ਵੱਜ ਜਾਏਗਾ, ਉਸ ਤੋਂ ਬਾਅਦ ਦੁਬਾਰਾ ਇਹਨੂੰ ਫੇਰ ਚਲਾਈਆਂ ਜਾਣਗੀਆਂ ਆਰਮ, ਉਹਦੇ ਨਾਲ ਫਿਰ ਸਾਰਾ ਜਿਹੜਾ ਉਹ ਵੀ ਸਾਫ਼ ਹੋ ਜਾਏਗਾ।
ਹਾਂ
ਉਸ ਤੋਂ ਬਾਅਦ ਗੱਡੀ ਥੱਲੇ ਉਤਾਰ ਕੇ, ਕੱਪੜਾ ਮਾਰ ਕੇ, ਪਾਲਿਸ਼ ਕਰਕੇ।
ਲੋਕਾਂ ਦੇ ਮਨ 'ਚ ਇਹ ਗੱਲ ਆ ਜਾਊਗੀ ਵੀ ਇੰਨਾ ਮਹਿੰਗਾ ਸਰਵਿਸ ਸਟੇਸ਼ਨ ਲਾਤਾ ਵੀ ਇਹਨਾਂ ਦੇ ਪੈਸੇ ਜ਼ਿਆਦਾ ਹੋਣਗੇ, ਰੇਟ ਜ਼ਿਆਦਾ ਹੋਊਗਾ। ਰੇਟ ਕੀ ਬਾਜ਼ਾਰ ਵਾਲੇ ਆ ਕਿ ਘੱਟ ਵੱਧ ਆ?
ਪਹਿਲੀ ਤਾਂ ਗੱਲ ਇਹ ਜੀ ਵੀਰ ਜੀ, ਰੇਟ ਤੇ ਸ਼ੌਕ ਦਾ ਕੋਈ ਮੇਲ ਹੀ ਨਹੀਂ ਹੈਗਾ। ਜਿਹਦੇ ਕੋਲ ਸ਼ੌਕ ਹੋਵੇਗਾ ਉਹਨੂੰ ਰੇਟ ਨਾਲ ਕੋਈ ਸੰਬੰਧ ਨਹੀਂ ਹੁੰਦਾ। ਫਿਰ ਵੀ ਰੇਟ ਨਾਰਮਲ ਹੀ ਹੈ, ਕੋਈ ਜ਼ਿਆਦਾ ਨਹੀਂ ਹੈਗੇ।
ਬਾਜ਼ਾਰ ਵਾਲੀ ਹੈ।
ਹਾਂ, ਇਹ ਸਾਡੇ ਜੀ ਵੈਕਿਊਮ ਕਲੀਨਰ ਹੈ, ਇਹ ਹੈਵੀ ਡਿਊਟੀ ਵੈਕਿਊਮ ਕਲੀਨਰ ਹੈ।
ਤੇ ਇਹ ਕੀ ਖਾਸ ਹੈ ਮਸ਼ੀਨ ਪਈ ਹੈ? ਅੱਛਾ ਅੱਛਾ ਜੀ।
ਇਹਦੇ ਨਾਲ ਆਹ ਪਾਰਟਸ ਨਾਲ ਆਏ ਵੱਖਰੇ ਵੱਖਰੇ, ਜਿਹੜੇ ਵੱਖ-ਵੱਖ ਹਿੱਸੇ ਪੁਰਜਿਆਂ ਵਿੱਚ ਜਾ ਕੇ ਗੱਡੀ ਦੀ ਸਫਾਈ ਕਰ ਸਕਦੇ ਨੇ। ਔਰ ਇਹਦੇ ਨਾਲ ਦਾ ਵੈਕਿਊਮ ਕਲੀਨਰ ਤੁਹਾਨੂੰ ਕਿਸੇ ਵੀ ਸਰਵਿਸ ਸਟੇਸ਼ਨ ਤੇ ਨਹੀਂ ਮਿਲ ਸਕਦਾ, ਮੈਂ ਗਰੰਟੀ ਨਾਲ ਕਹਿ ਸਕਦਾ ਹਾਂ।
ਬਾਈ ਗੱਲ ਤੂੰ ਵਾਕਿਆ ਗਰੰਟੀ ਨਾਲ, ਇਹ ਗੱਲ ਤੇਰੀ ਚੰਗੀ ਲੱਗ ਰਹੀ ਹੈ। ਲੋਕ 18,000 ਰੁਪਏ ਦੀ ਮਸ਼ੀਨ ਲਿਆ ਕੇ ਰੱਖ ਦਿੰਦੇ ਆ, ਨਾਲ ਪਾਣੀ ਵਾਲੀ ਤੇ ਨਾਲ ਦੂਜੀ, ਤੇ 20,000 ਰੁਪਇਆ ਲਾ ਕੇ ਸਰਵਿਸ ਸਟੇਸ਼ਨ ਚਲਾ ਲੈਂਦੇ ਆ, ਤੇ ਤੂੰ ਲਾਤਾ 20 ਲੱਖ ਰੁਪਈਆ, ਜ਼ਮੀਨ ਵੀ ਖਰੀਦੀ ਆ।
ਹਾਂਜੀ, 18 ਜ਼ਮੀਨ ਤਾਂ ਵੱਖਰੀ ਪਹਿਲਾਂ ਦੀ ਖਰੀਦੀ ਹੋਈ ਸੀ ਤੇ ਬਸ 18 ਲੱਖ ਰੁਪਈਆ ਤਾਂ ਹੁਣ ਲਾਇਆ, ਜ਼ਮੀਨ ਤਾਂ ਆਪਣੀ ਪਹਿਲਾਂ ਦੀ ਸੀ।
ਹਾਂ ਹਾਂ, 18-20 ਲੱਖ ਦੀ ਜ਼ਮੀਨ ਵੀ ਹੋਵੇ।
ਹਾਂਜੀ ਹਾਂ, 30 ਲੱਖ ਰੁਪਈਆ ਲੱਗਿਆ ਸੀ ਰੇਟ, ਅੱਜ ਤੋਂ 4 ਮਹੀਨੇ ਪਹਿਲਾਂ 30 ਲੱਖ ਰੁਪਈਆ ਜ਼ਮੀਨ ਦਾ ਰੇਟ ਲੱਗਿਆ ਸੀ।
ਹਾਂ ਅੱਛਾ ਅੱਛਾ।
ਹਾਂਜੀ, ਮਤਲਬ ਅਪਰੋਕਸੀਮੇਟਲੀ ਤੁਸੀਂ 50 ਲੱਖ ਚ ਸਿਸਟਮ ਮੰਨ ਲਓ ਜ਼ਮੀਨ ਸਮੇਤ।
ਤੇ ਦੇਖ ਸਕਦੇ ਹੋ 50 ਲੱਖ ਰੁਪਈਆ ਲਾਇਆ, ਲੋਕਾਂ ਦੇ ਲਈ ਨਵੀਂ ਚੀਜ਼ ਲੈ ਕੇ ਆਏ ਹੋ। ਕੀ ਅਪੀਲ ਹੈਗੀ ਆ? GURUHARSAHAI LIVE ਤੇ ਲੋਕਾਂ ਨੇ ਵੀਡੀਓ ਦੇਖ ਲੈਣੀ ਹੈ। ਆਪਣਾ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਦੱਸਿਓ।
ਹਾਂਜੀ, ਮੇਰਾ ਜਿਹੜਾ ਪਿੰਡ ਪੀਰੇ ਕੇ ਉਤਾੜ ਹੈ ਤੇ ਬਾਕੀ ਸਿਸਟਮ ਤਾਂ ਆਪਣੇ ਗੋਲੂ ਕਾ ਮੋੜ ਸਰਵਿਸ ਸਟੇਸ਼ਨ ਮੇਰਾ ਪੈਟਰੋਲ ਪੰਪ ਦੇ ਸਾਹਮਣੇ।
ਪੈਟਰੋਲ ਪੰਪ ਸਾਹਮਣੇ।
ਮੋਬਾਈਲ ਨੰਬਰ ਮੇਰਾ 9417355737, 94173 55737। ਬੇਟੇ ਦਾ ਨੰਬਰ ਹੈਗਾ 7986504760, 79865 04760।
ਬਿਲਕੁਲ ਜੀ, ਨੰਬਰ ਵੀ ਤੁਹਾਡੇ ਆ ਗਏ। ਹੁਣ ਵੀਡੀਓ ਲੋਕਾਂ ਨੇ ਜਾਣੀ ਹੈ ਬਹੁਤ, ਜਿਹੜਾ ਬੰਦਾ ਵੀਡੀਓ ਦੇਖ ਕੇ ਆਵੇ, ਸ਼ੇਅਰ ਕਰਕੇ ਆਵੇ, ਮਾਨਤਾਨ ਕਰੋਗੇ ਉਹ ਬੰਦੇ ਦਾ?
ਹਾਂ ਬਿਲਕੁਲ, ਜਿੰਨਾ 31 ਦਸੰਬਰ ਤੱਕ ਜਿਹੜਾ ਮੈਂ ਰੇਟ ਵਿੱਚ 50 ਰੁਪਏ ਘੱਟ ਕੀਤੇ, ਜਿਹੜੇ 31 ਦਸੰਬਰ ਤੱਕ ਗੱਡੀਆਂ ਆਉਣਗੀਆਂ ਉਹਨਾਂ ਦਾ ਉਸ ਗੱਡੀ ਨੰਬਰ ਨੂੰ ਸਦਾ ਵਾਸਤੇ 50 ਰੁਪਏ ਛੂਟ ਹੋਵੇਗੀ।
ਹਾਂ ਹਾਂ, ਲਓ ਜੀ, ਗੱਲ ਕਰ ਲਓ ਧਿਆਨ ਦੇ ਨਾਲ, ਆਪਣੇ ਖੇਮੇ 'ਚ ਪਾ ਲਓ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰ ਲਊਗਾ, ਜਿਹੜਾ ਇਸ ਵੀਡੀਓ ਨੂੰ ਦੇਖ ਕੇ ਆਊਗਾ, ਬਾਈ ਅਸੀਂ ਤਾਂ ਵੀਡੀਓ ਦੇਖ ਕੇ ਆਏ GURUHARSAHAI LIVE ਦੇ, ਤੁਹਾਡਾ ਉੱਥੇ ਦਿਖਾਇਆ ਗਿਆ ਸਰਵਿਸ ਸਟੇਸ਼ਨ, ਉਸ ਵਿਅਕਤੀ ਨੂੰ 31 ਦਸੰਬਰ ਤੱਕ 50 50 ਰੁਪਏ ਲੈਸ ਹੋਣੇ ਆ ਤੇ ਜਿਹੜੀਆਂ ਗੱਡੀਆਂ ਇਦੋਂ ਤੱਕ ਆ ਗਈਆਂ ਉਹਨਾਂ ਦਾ ਪਰਮਾਨੈਂਟ ਕੰਮ ਹੋ ਜਾਣਾ।
ਰੁਪਈਆ ਹਰ ਵਾਸ਼ ਉਹਨਾਂ ਦੇ ਪਰਮਾਨੈਂਟ ਹੀ 50 ਰੁਪਏ ਛੂਟ ਹੋਵੇਗੀ।
50
ਅੱਗੇ ਉਹਨਾਂ ਦੇ ਨੰਬਰ ਨੋਟ ਕਰ ਲਏ ਜਾਣਗੇ, ਰਜਿਸਟਰ ਲਾਇਆ ਹੈ, ਤੇ ਉਹਨਾਂ ਨੂੰ ਸਦਾ ਵਾਸਤੇ 50 ਰੁਪਏ ਛੂਟ ਹੋਵੇਗੀ ਉਸ ਗੱਡੀ ਨੂੰ, ਉਸ ਗੱਡੀ ਨੰਬਰ ਨੂੰ।
ਜੀ। ਤੁਹਾਡੀ ਸਦਾ ਵਾਸਤੇ ਗੱਡੀ ਨੂੰ ਛੂਟ ਹੋ ਸਕਦੀ ਹੈ ਤੇ ਹੋਣੀ ਕਿੱਥੇ ਹੈ? ਗੋਲੂ ਕਾ ਮੋੜ, GURUHARSAHAI ਰੋਡ, ਜਦੋਂ ਪੈਟਰੋਲ ਪੰਪ ਆਉਂਦਾ ਹੈ ਗੋਲੂ ਕਾ ਤੋਂ ਲਗਭਗ ਅੱਧਾ ਕਿਲੋਮੀਟਰ ਅਸੀਂ GURUHARSAHAI ਨੂੰ ਨਿਕਲਦੇ ਹਾਂ ਤਾਂ ਸਾਹਮਣੇ ਪੈਟਰੋਲ ਪੰਪ ਦੇ ਹੀ ਬਾਈ ਹੋਰਾਂ ਸਰਵਿਸ ਹੈ। ਗੱਡੀ ਵਾਸ਼ ਹੋ ਚੁੱਕੀ, ਤੁਹਾਨੂੰ ਦਿਖਾ ਦਿੱਤੀ। ਪਤਾ ਉਦੋਂ ਲੱਗਣਾ ਹੈ ਜਿੱਦਾਂ ਤੁਸੀਂ ਗੱਡੀ ਲੈ ਕੇ ਆਓਗੇ, ਵਾਕਈ ਗੱਡੀ ਦੀ ਸਫਾਈ ਇੰਨੀ ਹੋ ਰਹੀ ਹੈ। ਤਾਂ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਨਵੀਂ ਵੀਡੀਓ ਲੈ ਕੇ ਫਿਰ ਮਿਲਦੇ ਹਾਂ। ਦੇਖਦੇ ਰਹੋ, ਲਾਈਕ ਸ਼ੇਅਰ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਿਓ।